ਆੜਾ ਵਿੱਚ ਹੋ ਰਹੀ ਲਗਾਤਾਰ بارش ਕਾਰਨ ਅਤੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਜਾਣ ਤੋਂ ਬਾਅਦ ਇਸ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ ਜੇਕਰ ਗੱਲ ਪਠਾਨਕੋਟ ਦੀ ਕੀਤੀ ਜਾਵੇ ਤਾਂ ਪਠਾਨਕੋਟ ਚੱਕੀ ਦਰਿਆ ਜੋ ਕਿ ਹਿਮਾਚਲ ਦੀਆਂ ਪਹਾੜੀਆਂ ਤੋਂ ਹੋ ਕੇ ਪੰਜਾਬ ਵਿੱਚ ਦਾਖਲ ਹੁੰਦਾ ਹੈ ਸਵੇਰ ਤੋਂ ਹੀ ਉਫਾਂਤੇ ਹੈ ਜਿਸ ਦੇ ਚਲਦਿਆਂ ਪੰਜਾਬ ਹਿਮਾਚਲ ਨੂੰ ਜੋੜਨ ਵਾਲਾ 에ਰਪੋਰਟ ਰੋਡ ਚੱਕੀ ਦਰਿਆ ਦੇ ਤੇਜ਼ ਵਹਾਅ ਵਿੱਚ ਵਹਿ ਗਿਆ ਇਸ ਮੌਕੇ ਸਥਾਨਕ ਲੋਕਾਂ ਨੇ ਕਿਹਾ ਕਿ ਹਰ ਸਾਲ ਚੱਕੀ ਦਰਿਆ ਵਿੱਚ ਤੂਫਾਨ ਆਉਣ ਕਾਰਨ ਕਾਫੀ ਨੁਕਸਾਨ ਹੁੰਦਾ ਹੈ ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਇਹ ਜੋ ਅੱਜ ਨੁਕਸਾਨ ਹੋਇਆ ਹੈ ਇਹ ਉੱਪਰ ਪਹਾੜੋਂ ਮੇਂ ਬਾਰਿਸ਼ ਪੜ ਰਹੀ ਹੈ ਉਸ ਵਜ੍ਹਾ ਸੇ ਯਹਾਂ ਪਾਣੀ ਦਾ ਭਾਵ ਬਹੁਤ ਤੇਜ਼ ਹੈ ਉਸ ਵਜ੍ਹਾ ਸੇ ਅੱਜ ਸਵੇਰ ਤਾਜ਼ਾ ਤਾਜ਼ਾ ਆਪਣੇ ਲੈਂਡ ਸਲਾਈਡਿੰਗ ਹੋਈ ਹੈ ਇਹ ਜੋ 에ਅਰਪੋਰਟ ਗੁਰੂਰ ਜਾਂਦਾ ਹੈ ਇਹ ਸਵੇਰ ਸੇ ਬੰਦ ਬੰਦ ਕੀਤਾ ਹੋਇਆ ਹੈ ਪ੍ਰਸ਼ਾਸਨ ਦੀ ਤਰਫ ਸੇ ਜੋ ਜੋ ਉੱਪਰ ਬਾਰਿਸ਼ ਪੜੀ ਹੈ ਬਹੁਤ ਜ਼ਿਆਦਾ ਪੜੀ ਹੈ ਉਸ ਵਜ੍ਹਾ ਸੇ ਜੋ ਇਹ ਚੱਕੀ ਪੁਲ ਹੈ ਇਸ ਮੇਂ ਵੀ ਅੱਜ ਕਾਫੀ ਨੀਚੇ ਇਸਕੇ ਲੈਂਡ ਸਲਾਈਡਿੰਗ ਹੋਈ ਹੈ ਇਹਾਂ ਪੇ ਵੀ ਕਾਫੀ ਖਤਰਾ ਹੈ। ਰੀਵਲੇ ਕੋਲ ਤੋਂ ਫੁੱਲ ਕੋ ਬਹੁਤ ਜ਼ਿਆਦਾ ਖਤਰਾ ਹੈ ਇਸਨੇ। ਇਹ ਕਦੇ ਵੀ ਕਿਸੇ ਜਮੇ ਕੋਈ ਬੜਾ ਹਾਦਸਾ ਹੋ ਸਕਦਾ ਹੈ ਜਿਸ ਸੇ ਕਿ ਸਾਡੀ ਕਸ਼ਮੀਰ ਤੋਂ ਕਰਨੇ ਕਰੀ ਜੋ ਰੇਲਵੇ ਲਾਈਨ ਹੈ ਇਹ ਇਹ ਡਿਸਕਨੈਕਟ ਹੋ ਸਕਦੀ ਹੈ। ਕੋਈ ਸਵੇਰ ਟ੍ਰੇਨ ਚ ਜਾਂਦੇ ਵਕਤ ਵੀ ਲੈਂਡਸਲਾਈਡਿੰਗ ਹੋਈ ਹੈ ਪੂਰੀ ਹੋਈ ਹੈ ਜੀ ਜੋ ਸਵੇਰ ਜਦ ਟ੍ਰੇਨ ਗੁਜ਼ਰ ਰਹੀ ਸੀ ਉਸ ਸਮੇਂ ਵੀ ਕਾਫੀ ਲੈਂਡਸਲਾਈਡਿੰਗ ਹੋਈ ਹੈ ਇੱਥੇ। ਇੱਕ ਆ ਮਸ਼ੀਨ ਜੜੀ ਹੈਗੀ ਇਹ ਵੀ ਇੱਥੇ ਕੋਈ ਵਰਕ ਕਰਦੀ ਸੀ ਇਹ ਵੀ ਰੁੜ ਕੇ ਤੁਹਾਡੇ ਸਾਹਮਣੇ ਪਾਣੀ ਦੇ ਵਿੱਚ ਲਖਾਈ ਦੇ ਰਹੀ ਆ ਤੇ ਇਸ ਸਾਲ ਦੀ ਨਹੀਂ ਇਹ ਗੱਲ ਹੈਗੀ ਇਹ ਹਰ ਸਾਲ ਦੀ ਗੱਲ ਆ। ਹਰ ਸਾਲ ਇੱਥੇ ਘਾਗਾ ਪਾਣੀ ਦਾ ਜਿਹੜਾ ਫਲੱਡ ਆਂਦਾ ਹੈ ਤੇ ਜਿਹੜਾ ਰਸਤਾ ਹੈਗਾ ਰੁੜ ਜਾਂਦਾ ਤਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ 에어ਪੋਰਟ ਰੋਡ ਹੈ ਕਰੋੜਾਂ ਰੁਪਈਆਂ ਦੇ ਅਰਬਾਂ ਰੁਪਈਆਂ ਦੀ ਲਾਗਤ ਦੇ ਨਾਲ ਸੈਂਟਰ ਦੇ ਜਿਹੜੇ ਫੰਡ ਨੇ ਉਹਨਾਂ ਦੇ ਨਾਲ 에어ਪੋਰਟ ਬਣਾਇਆ ਗਿਆ ਪਠਾਨਕੋਟ ਤੇ ਸ਼ਹਿਰ ਵਾਸੀਆਂ ਵਾਸਤੇ ਜਾਂ ਜਿਹੜੇ ਹਿਮਾਚਲ ਨੂੰ ਲੋਕ ਆਂਦੇ ਜਾਂਦੇ ਸੀ ਕਿ ਇੱਥੋਂ 에어ਪੋਰਟ ਦੀ ਜਿਹੜੀ ਹੈਗੀ ਹੈ ਉਹ ਫਸਿਲਟੀ ਹੋਏਗੀ ਪਠਾਨਕੋਟ ਨੂੰ ਤੇ ਉਹ ਤਾਂ ਸਾਰਾ ਬੰਦ ਪਿਆ ਤੇ 4 ਤੋਂ 5000 12 13 ਇਧਰ ਕੋ ਪਿੰਡ ਨੇ ਤੇ ਜਿਹਦੇ ਕੋ 3 ਤੋਂ 4000 ਜਿਹੜਾ ਲੋਕ ਹੈਗਾ ਉਹਨਾਂ ਨੂੰ ਵੀ ਦਿੱਕਤਾਂ ਦਾ ਸਾ ਤੇ ਹਰ ਸਾਲ ਹਰ ਸਾਲ ਇਹੀ ਕੰਮ ਹੁੰਦਾ ਹੈ ਕਰੋੜਾਂ ਰੁਪਈਆ ਦੇ ਜਿਹੜੇ ਹੈਗੇ ਆ ਲੱਖਾਂ ਰੁਪਈਆ ਦੇ ਜਿਹੜੇ ਫੰਡ ਆ ਉਹ ਮੈਨੂੰ ਤੇ ਲੱਗਦਾ ਕਿ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਇਹਦੀ ਅਢੀਕ ਚ ਹੁੰਦਾ ਵੀ ਹਰ ਸਾਲ ਫਲੱਡ ਆਏ ਤੇ ਅਹੀਂ ਕੋਈ ਨਾ ਕੋਈ ਜਿਹੜਾ ਹੈਗਾ ਇੱਥੋਂ ਕੋਈ ਨਾ ਕੋਈ ਸਿੱਟਮ ਜਿਹੜਾ ਹੈਗਾ ਉਹਨੂੰ ਆਪਣਾ ਇਹਦੇ ਵਿੱਚੋਂ ਕੱਢਿਆ ਜਾਏ ਤੇ ਮੈਂ ਪ੍ਰਸ਼ਾਸਨ ਨਾਲ ਕਹੀ ਵੀ ਇਹਦਾ ਕੋਈ ਜਿਹੜਾ ਹੈਗਾ ਇਹ ਸਾਰੇ ਜਿਹੜੇ ਪਿੰਡ ਦੇ ਜਿਹੜੇ ਲੋਕ ਨੇ ਵੀ ਇੱਥੇ ਕੋਈ ਐਹੋ ਜਿਹਾ ਪ੍ਰਬੰਧ ਕੀਤਾ ਜਾਏ ਵੀ ਜਿਹੜਾ ਹਰ ਸਾਲ ਇਹ ਫਲੱਡ ਆਂਦਾ ਉਹਦਾ ਕੋਈ ਕੋਈ ਠੋਸ ਰਸਤਾ ਪ੍ਰਸ਼ਾਸਨ ਜਿਹੜਾ ਸਾਡਾ ਆਰਮੀ ਜਿਹੜਾ ਸਾਡਾ ਏਰੀਆ ਆਉਣ ਵਾਲੇ ਸਾਲਾਂ ਦੇ ਵਿੱਚ ਇਹਨਾਂ ਨੂੰ ਵੀ ਪਰੇਸ਼ਾਨੀ ਹੋਣੀ ਆ ਤੇ ਇਸ ਲਈ ਇਹ ਬੈਠ ਕੇ ਦਾ ਕੋਈ ਖਾਸ ਪ੍ਰਬੰਧ ਕੀਤਾ ਜਾਏ ਤੇ ਇਹ ਰਸਤੇ ਨੂੰ ਇੱਕ ਪੱਕੇ ਤੋਂ ਦੇ ਬਿਲਕੁਲ ਜੀ ਹੁਣ ਤੁਸੀਂ ਦੇਖੋ ਵੀ ਥੱਲੇ ਤੁਸੀਂ ਜਾ ਕੇ ਦੇਖੋਗੇ ਵੱਡੇ ਵੱਡੇ ਪਿਲਰ ਇੱਕ ਦੀਵਾਰ ਖੜੀ ਕੀਤੀ ਗਈ ਆ ਤੁਸੀਂ ਉੱਪਰ ਜਾਓਗੇ ਤੇ ਤੁਹਾਨੂੰ ਦਿਖਾਈ ਦੇਗਾ ਉਹ ਦੀਵਾਰ ਖੜੀ ਕਰਨ ਦੇ ਨਾਲ ਪੁੱਲ ਨੂੰ ਤੇ ਥੋੜੀ ਜੀ ਜਿਹੜੀ ਹੈਗੀ ਰਾਹਤ ਹੈ ਕਿ ਇਧਰਲੇ ਬੰਨੇ ਕਿਤਾਬ ਨਹੀਂ ਆ ਪਰ ਇੱਥੇ ਜਿਹੜਾ ਹੈਗਾ ਜਦੋਂ ਇਹ ਰਸਤਾ ਆਉਂਦਾ ਤੇ ਇੱਥੇ ਆ ਕੇ ਕੋਈ ਦੇਖਿਆ ਕਿ ਕਾਫੀ ਜੜਾ ਹੈਗਾ ਸੜਕ ਨੂੰ ਜਿਹੜਾ ਡੈਮੇਜ ਹੋਇਆ Chandar Consultants Limited Building Maintenance Handyman under -check trade platform is now available on your local London area. He has more than five years experience in same line. He used to work with reputed companies, agencies as well local builders with brothers. His professional by plumbing, electrician, masonry, painting for more information please contact him at under Trade platform slash 921760 Chander Consultants Limited call him on this number 07940795686 ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ